ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ, ਮੈਂ ਗੁਰਮੁਖ ਸਿੰਘ ਰੁਪਾਣਾ। ਸੋ ਦਿੱਲੀ ਬਲਾਸਟ ਤੋਂ ਬਾਅਦ ਇੱਕ ਨਵੀਂ ਚਰਚਾ ਸ਼ੁਰੂ ਹੋ ਗਈ ਹੈ ਕਿ ਕੀ ਹੁਣ ਫੇਰ ਕੁਝ ਵੱਡਾ ਹੋਣ ਵਾਲਾ ਹੈ। ਇਸ ਤੋਂ ਪਹਿਲਾਂ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਮਾਹੌਲ ਤਣਾਅਪੂਰਵਕ ਹੋਇਆ, ਉਸ ਤੋਂ ਬਾਅਦ ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਗਿਆ ਸੀ। ਤਾਂ ਹੁਣ ਦੁਬਾਰਾ ਚਰਚਾ ਸ਼ੁਰੂ ਹੋ ਗਈ ਕਿ ਕੀ ਹੁਣ ਮੁੜ ਫੇਰ ਆਪਰੇਸ਼ਨ ਸਿੰਦੂਰ 2 ਸ਼ੁਰੂ ਹੋ ਸਕਦਾ, ਇਹਦੀ ਚਰਚਾ ਸ਼ੁਰੂ ਹੋ ਗਈ ਹੈ ਹਰ ਪਾਸੇ। ਕੱਲ CCS ਦੀ ਮੀਟਿੰਗ ਹੋਈ, ਜਿਹਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਗਵਾਈ ਕੀਤੀ। ਇਸ ਮੀਟਿੰਗ ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਰੱਖਿਆ ਮੰਤਰੀ ਰਾਜਨਾਥ ਸਿੰਘ, ਇਸ ਤੋਂ ਇਲਾਵਾ ਤਿੰਨੇ ਫੌਜਾਂ ਦੇ ਮੁਖੀ ਮੀਟਿੰਗ ਵਿੱਚ ਸ਼ਾਮਲ ਹੋਏ। ਲੰਬਾ ਸਮਾਂ ਮੀਟਿੰਗ ਚੱਲੀ। ਮੀਟਿੰਗ ਤੋਂ ਬਾਅਦ ਇਸ ਸੰਬੰਧੀ ਗੱਲਬਾਤ ਕੀਤੀ। ਸੋ ਮੀਟਿੰਗ ਲਈ ਅਸ਼ਵਨੀ ਵੈਸ਼ਨਵ ਜੋ ਕੇਂਦਰੀ ਮੰਤਰੀ ਨੇ, ਉਹਨਾਂ ਨੇ ਮੀਟਿੰਗ ਬਾਰੇ ਸਾਰੀ ਜਾਣਕਾਰੀ ਦਿੱਤੀ। ਔਰ ਕੀ ਹੁਣ ਕੋਈ ਵੱਡਾ ਐਕਸ਼ਨ ਹੋ ਸਕਦਾ, ਐਕਸ਼ਨ ਕਿੱਦਾਂ ਦਾ ਹੋਏਗਾ, ਐਕਸ਼ਨ ਕਿਸ ਦੇ ਖਿਲਾਫ ਹੋਏਗਾ ਔਰ ਕਦੋਂ ਹੋਏਗਾ, ਇਸ ਬਾਰੇ ਤਾਂ ਅਜੇ ਪੂਰੀ ਜਾਣਕਾਰੀ ਕਿਸੇ ਦੇ ਵੀ ਸਾਹਮਣੇ ਨਹੀਂ। ਔਰ ਇਸ ਤੋਂ ਪਹਿਲਾਂ ਵੀ ਜਦੋਂ ਵੀ ਭਾਰਤ ਨੇ ਕੋਈ ਵੱਡੀ ਕਾਰਵਾਈ ਕੀਤੀ ਤਾਂ ਕਦੇ ਵੀ ਉਸ ਤੋਂ ਪਹਿਲਾਂ ਉਸ ਦੀ ਲੀਕੇਜ ਨਹੀਂ ਹੋਈ ਕਿ ਕੱਲ, ਅੱਜ ਜਾਂ ਸਵੇਰੇ ਸ਼ਾਮ ਕੋ ਕਾਰਵਾਈ ਹੋਣ ਵਾਲੀ ਹੈ। ਅਕਸਰ ਆਪਾਂ ਦੇਖਿਆ ਕਿ ਪਿਛਲੇ ਕੁਝ ਸਮੇਂ ਤੋਂ ਜਿੰਨੀਆਂ ਵੀ ਕਾਰਵਾਈਆਂ ਭਾਰਤ ਨੇ ਕੀਤੀਆਂ, ਉਹ ਸਾਰੀ ਕਾਰਵਾਈ ਹੋਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਹੁਣ ਕੋਈ ਵੱਡੀ ਕਾਰਵਾਈ ਹੋਈ ਹੈ। ਸੋ ਜਿਸ ਤਰ੍ਹਾਂ ਭਾਰਤ ਸਰਕਾਰ ਵੱਲੋਂ ਦਿੱਲੀ ਬਲਾਸਟ ਦੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਔਰ ਕੱਲ ਕੇਂਦਰੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਵੀ ਇਸ ਸੰਬੰਧੀ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਕਿਸੇ ਵੀ ਅਜਿਹੇ ਵਿਅਕਤੀ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂ ਜਿਹੜਾ ਵਿਅਕਤੀ ਇਸ ਘਟਨਾ ਦੇ ਵਿੱਚ ਸ਼ਾਮਲ ਹੈ, ਉਸ ਨੂੰ ਬਖਸ਼ਿਆ ਨਹੀਂ ਜਾਏਗਾ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਔਰ ਲਗਾਤਾਰ ਸਾਰੀਆਂ ਏਜੰਸੀਆਂ, ਜਿੰਨੀਆਂ ਵੀ ਏਜੰਸੀਆਂ ਇਸ ਬਲਾਸਟ ਨੂੰ ਲੈ ਕੇ ਜਾਂਚ ਕਰ ਰਹੀਆਂ, ਸਾਰਿਆਂ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਸੋ ਇਹਨਾਂ ਸਖਤੀ ਤੋਂ ਬਾਅਦ ਪਾਕਿਸਤਾਨ ਘਬਰਾਇਆ ਨਜ਼ਰ ਆ ਰਿਹਾ। ਸੋ ਪਾਕਿਸਤਾਨ ਦੇ ਰੱਖਿਆ ਮੰਤਰੀ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਤਾਂ ਉਹਦੇ ਵਿੱਚ ਉਹ ਕਹਿੰਦੇ ਨਜ਼ਰ ਆ ਰਹੇ ਆ ਕਿ ਇਸ ਦੇ ਵਿੱਚ ਸਾਡਾ ਕੋਈ ਕਸੂਰ ਨਹੀਂ, ਜੋ ਭਾਰਤ ਦੇ ਵਿੱਚ ਹੋਇਆ। ਸੋ ਉਹਨਾਂ ਨੇ ਖਾਸ ਕਰਕੇ ਦੁਨੀਆ ਨੇ ਹੋਰ ਦੇਸ਼ਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹੋਵੇ ਕੁਝ ਵੀ, ਪਰ ਭਾਰਤ ਨੇ ਆਪਣੀ ਐਕਸਰਸਾਈਜ਼ ਸ਼ੁਰੂ ਕਰ ਦਿੱਤੀ ਹੈ। ਸੋ ਕੱਲ ਜੈਸਲਮੇਰ ਜੋ ਰਾਜਸਥਾਨ 'ਚ ਹੈ, ਭਾਰਤ ਪਾਕਿਸਤਾਨ ਦਾ ਬਾਰਡਰ ਹੈ, ਉਸ ਬਾਰਡਰ ਦੇ ਉੱਪਰ ਭਾਰਤ ਦੀਆਂ ਤਿੰਨੇ ਸੈਨਾਵਾਂ ਨੇ ਅਭਿਆਸ ਕੀਤਾ। ਲੰਬਾ ਸਮਾਂ ਚੱਲੇ ਅਭਿਆਸ ਦੇ ਵਿੱਚ ਸਾਰੀ ਐਕਸਰਸਾਈਜ਼ ਕੀਤੀ ਗਈ ਹੈ। ਸੋ ਇਸ ਐਕਸਰਸਾਈਜ਼ ਦੇ ਮਾਇਨੇ ਕੀ ਹੈ, ਸੰਕੇਤ ਕੀ ਹੈ? ਸੋ ਕੀ ਇਹ ਉਹੀ ਸੰਕੇਤ ਆ ਜੋ 2 ਦਿਨ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਆਪਣੇ ਸੰਬੋਧਨ ਦੌਰਾਨ ਕਹੇ ਸੀ, ਔਰ ਉਹਨਾਂ ਨੇ ਕਿਹਾ ਸੀ ਕਿ ਕਿਸੇ ਵੀ ਇਸ ਘਟਨਾ ਦੇ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਏਗਾ। ਸੋ ਉਹਨਾਂ ਨੇ ਕੀ ਕਿਹਾ ਸੀ, ਆਪਾਂ ਇੱਕ ਵਾਰ ਨਜ਼ਰ ਮਾਰ ਲੈਂਦੇ ਹਾਂ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 2 ਦਿਨ ਪਹਿਲਾਂ ਇਸ ਬਲਾਸਟ ਨੂੰ ਲੈ ਕੇ ਜਦੋਂ ਇੱਕ ਸੰਬੋਧਨ ਕੀਤਾ, ਉਸ ਦੌਰਾਨ ਕੀ ਕਿਹਾ ਸੀ।
भारत का और मेरा कमिटमेंट था, लेकिन आज मैं यहां बहुत भारी मन से आया हूं। कल शाम दिल्ली में हुई भयावह घटना ने सभी के मन को व्यथित कर दिया है। मैं पीड़ित परिवारों का दुख समझता हूं। आज पूरा देश उनके साथ खड़ा है। मैं कल रात भर इस घटना की जांच में जुटी सभी एजेंसियों के साथ, सभी महत्वपूर्ण लोगों के साथ संपर्क में था। विचार विमर्श चलता था, जानकारियों के तार जोड़े जा रहे थे। हमारी एजेंसियां इस षड्यंत्र की तह तक जाएगी। इसके पीछे के षड्यंत्रकारियों को बख्शा नहीं जाएगा। All those responsible will be brought to justice.
ਸੋ ਬਿਲਕੁਲ ਆਪਾਂ ਸੁਣਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਇਸ ਨਾਲ ਸੰਬੰਧਿਤ ਹੈ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਔਰ ਕੱਲ ਮੀਟਿੰਗ ਤੋਂ ਬਾਅਦ ਕੇਂਦਰੀ ਕੈਬਨਿਟ ਮੰਤਰੀ ਅਸ਼ਵਨੀ ਵੈਸ਼ਨਵ, ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸੰਬੋਧਨ ਕੀਤਾ, ਉਹਨਾਂ ਨੇ ਮੀਟਿੰਗ ਦੀ ਜਾਣਕਾਰੀ ਦਿੱਤੀ। ਔਰ ਕੁਝ ਖੁਫੀਆ ਜਾਣਕਾਰੀ ਵੀ ਹੁੰਦੀ ਹੈ, ਕੁਝ ਜਾਣਕਾਰੀਆਂ ਅਜਿਹੀਆਂ ਵੀ ਹੁੰਦੀਆਂ ਕਿ ਜਿਹੜੀਆਂ ਹਰ ਵਿਅਕਤੀ ਤੱਕ ਨਹੀਂ ਦੱਸੀਆਂ ਜਾ ਸਕਦੀਆਂ, ਮੀਡੀਆ ਤੱਕ ਨਹੀਂ ਲਿਜਾਈਆਂ ਜਾ ਸਕਦੀਆਂ। ਇਹ ਉਹ ਜਾਣਕਾਰੀਆਂ ਜੋ ਸੁਰੱਖਿਆ ਨਾਲ ਸੰਬੰਧਿਤ ਹੁੰਦੀਆਂ, ਸਾਡੇ ਦੇਸ਼ ਦੀ ਸੁਰੱਖਿਆ ਵੀ ਜ਼ਰੂਰੀ ਹੈ। ਸੋ ਇਸ ਕਰਕੇ ਇਸ ਤੋਂ ਪਹਿਲਾਂ ਵੀ ਜਦੋਂ ਕੋਈ ਕਾਰਵਾਈ ਹੋਈ ਤਾਂ ਬੇਸ਼ੱਕ ਉਹ ਕਾਰਵਾਈ ਕਰਨ ਤੋਂ ਬਾਅਦ ਸਾਰੀ ਜਾਣਕਾਰੀ ਦਿੱਤੀ ਗਈ, ਪਰ ਕਾਰਵਾਈ ਤੋਂ ਪਹਿਲਾਂ ਕਦੇ ਵੀ ਉਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਔਰ ਕੱਲ ਮੀਟਿੰਗ ਦੇ ਵਿੱਚ ਇੱਕ ਕਲੀਅਰ ਹੋ ਗਿਆ, ਇੱਕ ਸਾਫ਼ ਕਰ ਦਿੱਤਾ ਔਰ ਭਾਰਤ ਸਰਕਾਰ ਨੇ ਤੇ ਸਾਡੀਆਂ ਭਾਰਤ ਦੀਆਂ ਸੈਨਾਵਾਂ ਮੁਖੀਆਂ ਨੇ ਗੱਲ ਮੰਨ ਲਈ ਹੈ ਕਿ ਜਿਹੜਾ ਦਿੱਲੀ ਦੇ ਵਿੱਚ ਬਲਾਸਟ ਹੋਇਆ ਉਹ ਅੱਤਵਾਦੀ ਹਮਲਾ ਸੀ। ਅੱਤਵਾਦੀ ਹਮਲਾ ਜੈਸ਼ ਏ ਮੁਹੰਮਦ ਨਾਲ ਜੋੜਿਆ ਗਿਆ, ਬਿਲਕੁਲ ਉਹਨਾਂ ਵੱਲੋਂ ਕਰਵਾਇਆ ਗਿਆ। ਇਹ ਗੱਲ ਕਲੀਅਰ ਹੋ ਗਈ ਹੈ, ਗੱਲ ਸਾਫ਼ ਹੋ ਗਈ ਹੈ। ਔਰ ਅਸ਼ਵਨੀ ਵੈਸ਼ਨਵ ਨੇ ਕੀ ਕਿਹਾ, ਜੋ ਸਾਡੇ ਕੇਂਦਰੀ ਮੰਤਰੀ ਨੇ ਕੱਲ ਮੀਟਿੰਗ ਬਾਰੇ ਉਹਨਾਂ ਜਾਣਕਾਰੀ ਦਿੱਤੀ ਹੈ, ਸੋ ਉਸ ਤੇ ਇੱਕ ਨਜ਼ਰ ਮਾਰਦੇ ਹਾਂ ਕਿ ਕੇਂਦਰੀ ਕੈਬਨਿਟ ਮੰਤਰੀ ਅਸ਼ਵਨੀ ਵੈਸ਼ਨਵ।
The Cabinet expressed its profound grief over the loss of lives in the terrorist incident involving a car explosion near the Red Fort in Delhi on the evening of 10th November 2025. The Cabinet observed 2 minutes silence in honor of the innocent lives lost. The Cabinet adopted the following resolution. This is the text of the resolution now. The country has witnessed a heinous terror incident perpetrated by anti-national forces through a car explosion near the Red Fort on the evening of 10th November 2025. The explosion resulted in multiple fatalities and caused injuries to several others. The Cabinet pays its solemn respects to the victims of this senseless act of violence and conveys its heartfelt condolences to the bereaved families. The Cabinet prays for the speedy recovery of all those injured and appreciates the prompt efforts of the medical personnel and emergency responders who have been providing care and support to the victims. The Cabinet unequivocally condemns this dastardly and cowardly act that has led to the loss of innocent lives. The Cabinet reiterates India's unwavering commitment to a policy of zero tolerance towards terrorism in all its forms and manifestations. The Cabinet also recorded its appreciation for the statements of solidarity and support from many governments around the world. The Cabinet notes with appreciation the timely and coordinated response of the authorities, security agencies, and citizens who acted with courage and compassion in the face of diversity, in the face of adversity. Their dedication and sense of duty are deeply commendable. The Cabinet directs that the investigation into the incident be pursued with the utmost urgency and professionalism so that the perpetrators, their collaborators, and their sponsors are identified and brought to justice without delay.
The situation continues to be closely monitored at the highest levels of the government. The cabinet reaffirms the government's steadfast resolve to safeguard the lives and well-being of all Indians, consistent with its enduring commitment to national security and the safety of every citizen.
ਸੋ ਬਿਲਕੁਲ ਆਪਾਂ ਸੁਣਿਆ ਕਿ ਦੇਸ਼ ਦੇ ਕੇਂਦਰੀ ਕੈਬਨਿਟ ਵਜ਼ੀਰ ਅਸ਼ਵਨੀ ਵੈਸ਼ਨਵ ਨੇ ਮੀਟਿੰਗ ਬਾਰੇ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਨੇ ਮੀਟਿੰਗ ਬਾਰੇ ਸਾਰਾ ਮਸੌਦਾ ਦੱਸਿਆ ਕਿ ਮੀਟਿੰਗ 'ਚ ਕਿਹੜੀ ਗੱਲ ਹੋਈ ਹੈ। ਪਰ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਕੁਝ ਗੱਲਾਂ ਅਜਿਹੀਆਂ ਹੁੰਦੀਆਂ ਜੋ ਮੀਡੀਆ ਸਾਹਮਣੇ ਨਹੀਂ ਰੱਖੀਆਂ ਜਾ ਸਕਦੀਆਂ ਔਰ ਉਹੀ ਗੱਲ ਮੀਡੀਆ ਸਾਹਮਣੇ ਹੋਏਗੀ ਤਾਂ ਉਹ ਗੱਲ ਲੀਕੇਜ ਹੋ ਜਾਏਗੀ, ਤਾਂ ਵਿਰੋਧੀ ਕੋਈ ਚਾਹੇ ਦੇਸ਼ ਹੈ ਚਾਹੇ ਕੋਈ ਵਿਰੋਧੀ ਤਾਕਤਾਂ ਨੇ, ਉਹਨਾਂ ਤੱਕ ਉਹ ਗੱਲ ਪਹੁੰਚ ਸਕਦੀ ਹੈ, ਤਾਂ ਫਿਰ ਸਾਡੀ ਸੁਰੱਖਿਆ ਨੂੰ ਖਤਰਾ ਹੋ ਸਕਦਾ। ਔਰ ਦੂਜੇ ਪਾਸੇ ਪਹਿਲੀ ਵਾਰ ਹੋਇਆ ਕਿ ਇੱਕ ਵਾਈਟ ਕਾਲਰ ਗੈਂਗ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਸੋ ਵੱਡੀ ਗਿਣਤੀ ਵਿੱਚ ਡਾਕਟਰ ਜੋ ਸਾਡੇ ਦੇਸ਼ ਦੇ ਵਿੱਚ ਰਹਿ ਕੇ ਸਾਡੇ ਦੇਸ਼ ਦੀ ਯੂਨੀਵਰਸਿਟੀਆਂ ਦੇ ਵਿੱਚ ਕੰਮ ਕਰ ਰਹੇ ਆ, ਨੌਕਰੀ ਕਰ ਰਹੇ ਆ, ਤਨਖਾਹਾਂ ਲੈ ਰਹੇ ਆ, ਪਰ ਇਸ ਦੇ ਬਾਵਜੂਦ ਸਾਡੇ ਦੇਸ਼ ਦੇ ਖਿਲਾਫ ਇਹ ਜ਼ਹਿਰ ਉਗਲ ਰਹੇ ਆ। ਇਹ ਪਹਿਲੀ ਵਾਰ ਦੇਖਿਆ ਕਿ ਇਹਨਾਂ ਡਾਕਟਰਾਂ ਨੇ ਅਜਿਹੀਆਂ ਘਟਨਾ ਨੂੰ ਅੰਜਾਮ ਦਿੱਤਾ ਤੇ ਔਰ ਉਹ ਅੰਜਾਮ ਕਿੱਥੋਂ ਤੱਕ ਪਹੁੰਚਿਆ, ਉਹ ਅੰਜਾਮ ਦਾ ਹੁਣ ਅਗਲਾ ਅੰਜਾਮ ਕੀ ਹੋਏਗਾ ਤੇ ਉਸ ਦਾ ਮੂੰਹ ਤੋੜਵਾਂ ਜਵਾਬ ਕਿੱਦਾਂ ਦਾ ਹੋਏਗਾ, ਕਦੋਂ ਹੋਏਗਾ, ਹਲੇ ਇਸ ਦੀ ਉਡੀਕ ਹੋਏਗੀ। ਪਰ ਜਿਸ ਤਰ੍ਹਾਂ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਤਿੱਖੇ ਤੇਵਰ ਦਿਖਾਏ ਆ, ਤਾਂ ਉਸ ਤੋਂ ਲੱਗਦਾ ਹੈ ਕਿ ਹੁਣ ਜਲਦੀ ਕੁਝ ਵੱਡਾ ਹੋ ਸਕਦਾ। ਉਹ ਵੱਡਾ ਕਿੱਦਾਂ ਦਾ ਹੋਏਗਾ, ਵੱਡਾ ਕਿਸ ਤਰ੍ਹਾਂ ਦਾ ਹੋਏਗਾ ਤੇ ਵੱਡਾ ਕਦੋਂ ਹੋਏਗਾ, ਕਿਵੇਂ ਹੋਏਗਾ, ਇਹ ਅਜੇ ਸਮੇਂ ਤੇ ਨਿਰਭਰ ਕਰਦਾ ਔਰ ਇਸ ਨੂੰ ਸਮੇਂ ਤੇ ਛੱਡ ਦੇਣਾ ਚਾਹੀਦਾ। ਪਰ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਜੋ ਇਹ ਬਲਾਸਟ ਹੋਇਆ, ਜੋ ਇਹ ਘਟਨਾ ਹੋਈ ਹੈ, ਇਸ ਦੇ ਪਿੱਛੇ ਜੈਸ਼ ਏ ਮੁਹੰਮਦ ਦਾ ਹੱਥ ਨਹੀਂ, ਜੈਸ਼ ਏ ਮੁਹੰਮਦ ਦਾ ਹੱਥ ਹੈ, ਕਿਉਂਕਿ ਜਿੰਨੇ ਡਾਕਟਰ ਫੜੇ ਗਏ ਸਾਰਿਆਂ ਦੇ ਤਾਰ ਕਿਤੇ ਨਾ ਕਿਤੇ ਜੈਸ਼ ਏ ਮੁਹੰਮਦ ਨਾਲ ਜੁੜ ਰਹੇ ਆ। ਸੋ ਜੈਸ਼ ਏ ਮੁਹੰਮਦ ਕੌਣ ਹੈ, ਉਹ ਸਾਰਿਆਂ ਨੂੰ ਪਤਾ ਹੈ ਕਿ ਉਹ ਪਾਕਿਸਤਾਨ ਦੇ ਨਾਲ ਜੁੜਿਆ ਹੋਇਆ, ਪਾਕਿਸਤਾਨ ਦੇ ਨਾਲ ਉਹਨਾਂ ਦਾ ਕਿਸ ਤਰ੍ਹਾਂ ਦਾ ਗੰਢ ਤੋਪਾ ਇਹ ਸਾਰੇ ਜਾਣਦੇ ਆ। ਇਸ ਤੋਂ ਕੋਈ ਵੀ ਪਿੱਛੇ ਨਹੀਂ ਹਟ ਸਕਦਾ। ਪਰ ਦੂਜੇ ਪਾਸੇ ਜਿਹੜਾ ਯੁੱਧ ਅਭਿਆਸ ਸਾਡੀ ਭਾਰਤੀ ਤਿੰਨੋਂ ਸੈਨਾਵਾਂ, ਜਲ ਸੈਨਾ, ਥਲ ਸੈਨਾ ਤੇ ਹਵਾਈ ਸੈਨਾ ਵੱਲੋਂ ਜਿਹੜੀ ਕੀਤੀ ਗਈ ਹੈ, ਸੋ ਉਹ ਜੈਸਲਮੇਰ 'ਚ ਹੋਈ ਹੈ, ਰਾਜਸਥਾਨ ਦੇ ਵਿੱਚ ਕੱਲ ਕੀਤੀ ਗਈ ਹੈ। ਸੋ ਉਸ ਅਭਿਆਸ ਤੋਂ ਵੀ ਕੁਝ ਸੰਕੇਤ ਨਜ਼ਰ ਆ ਰਹੇ ਆ। ਸੋ ਕਿਸ ਤਰ੍ਹਾਂ ਦੇ ਸੰਕੇਤ ਨਜ਼ਰ ਆ ਰਹੇ ਆ, ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਦੱਸਣ ਦੀ ਜ਼ਰੂਰਤ ਨਹੀਂ, ਇਹ ਸਭ ਨੂੰ ਪਤਾ ਕਿ ਜਿਹੜਾ ਅਭਿਆਸ ਹੈ। ਔਰ ਦੂਜੇ ਪਾਸੇ ਪਾਕਿਸਤਾਨ ਵੀ ਘਬਰਾਇਆ ਨਜ਼ਰ ਆ ਰਿਹਾ। ਪਾਕਿਸਤਾਨ ਸਾਡੇ ਹੋਰਨਾਂ ਦੁਨੀਆ ਦੇ ਹੋਰਨਾਂ ਦੇਸ਼ਾਂ ਨੂੰ ਗੁੰਮਰਾਹ ਕਰਦਾ ਨਜ਼ਰ ਆ ਰਿਹਾ, ਪਰ ਪਾਕਿਸਤਾਨ ਨੇ ਪਹਿਲਾਂ ਵੀ ਭੁਗਤਿਆ, ਅੱਗੇ ਵੀ ਭੁਗਤੇਗਾ। ਜੇਕਰ ਸਾਡੇ ਦੇਸ਼ ਦੇ ਉੱਪਰ ਇਦਾਂ ਹੀ ਹਮਲੇ ਕਰੇਗਾ ਤਾਂ ਉਹਦਾ ਅੰਜਾਮ ਕਿੱਦਾਂ ਦਾ ਹੋਏਗਾ, ਇਹ ਪਾਕਿਸਤਾਨ ਖੁਦ ਜਾਣਦਾ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.